ਅੱਜ ਆਪਾਂ ਪਿੰਡ ਚੂਹੜਪੁਰ 'ਚ ਖੜ੍ਹੇ ਹਾਂ। ਮੈਂ ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਗਿੱਲ ਹਲਕੇ ਨੂੰ 31 ਤਾਂ ਗਰਾਊਂਡ ਦਿੱਤੇ ਆ, 40 ਤੋਂ ਉੱਪਰ ਸੜਕਾਂ ਆਪਣੀਆਂ ਬਣਨੀਆਂ ਨੇ। ਅੱਜ ਆਪਾਂ ਚੂਹੜਪੁਰੇ ਤੋਂ ਜਿਹੜੀ ਇਹ ਸੜਕ ਜਾਣੀ ਆ ਲਾਦੀਆਂ ਖੁਰਦ ਨੂੰ, ਇਹ 1 ਕਿਲੋਮੀਟਰ ਤੋਂ ਜ਼ਿਆਦਾ ਸੜਕ ਆ, ਇਹਦੇ ਤੇ ਰੁਪਈਏ ਲੱਗਣੇ ਨੇ 33,18,000। ਮੇਰੇ ਨਾਲ ਐਸਡੀਓ ਸਾਹਿਬ ਨਾਲ ਨੇ, ਜੇਈ ਸਾਹਿਬ ਨਾਲ ਨੇ, ਚੂਹੜਪੁਰ ਦੇ ਸਾਰੇ ਪਤਵੰਤੇ ਸੱਜਣ ਖੜ੍ਹੇ ਨੇ, ਸਰਪੰਚ ਵੀ ਖੜ੍ਹੇ ਨੇ ਨਾਲ ਮੇਰੇ ਪੰਜ ਚਾਰ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ, ਜਿਹੜੀ ਪਿਛਲੀ ਸੜਕ ਬਣੀ ਨੂੰ ਮੈਨੂੰ ਲੱਗਦਾ 3 ਤੋਂ 4 ਸਾਲ ਹੋਏ। ਇਹ ਜਿਹੜੀ ਸੜਕ ਅੱਜ ਬਣਨੀ ਆ, 33 ਲੱਖ ਰੁਪਈਆ ਤੁਹਾਡੀ ਕਿਰਤ ਕਮਾਈ ਦਾ ਇਹ ਪੈਸਾ ਤੁਹਾਡਾ ਇਹ, ਜਿਹੜਾ ਤੁਸੀਂ ਟੈਕਸ ਦੇ ਰੂਪ 'ਚ ਦਿੰਦੇ ਹੋ। ਸਾਰਿਆਂ ਨੂੰ ਮੇਰੀ ਬੇਨਤੀ ਆ, ਜਿੱਥੇ ਵੀ ਜਿਹੜੇ ਵੱਟੇ ਪੈਣੇ ਨੇ, ਬਜਰੀ ਪੈਣੀ ਆ, ਲੁੱਕ ਪੈਣੀ ਆ, ਇਹ ਤੁਸੀਂ ਆਪ ਕੋਲੇ ਖੜ੍ਹ ਕੇ ਬਣਵਾਇਓ, ਕਿਉਂਕਿ ਵਰਤਣੀ ਆਪਾਂ, ਲੰਘਣਾ ਇੱਥੋਂ ਆਪਾਂ। ਜੇ ਆਪਾਂ ਨਹੀਂ ਦੇਖਾਂਗੇ ਵੀ ਚਲੋ ਇਹ ਤਾਂ ਸਰਕਾਰ ਨੇ ਲਾਤਾ ਹੀ 33-35 ਲੱਖ ਰੁਪਈਆ ਖਰਾਬ ਹੋ, ਆਪਾਂ ਕਰਨਾ ਕਰਾਂਗੇ ਇਹ। ਹੁਣ ਦੇਖੋ ਤੁਸੀਂ, ਮੈਂ ਲੰਘ ਕੇ ਆਇਆ ਜਿਹੜੀ ਸੜਕ ਤੋਂ, ਇਹ ਮੰਗਲਾ ਇੱਥੇ ਜੀ ਖੜਾ ਮਿਲਦੀ ਆ, ਬਣੀ ਆ, ਹੁਣੇ ਬਣੀ ਆ, 3 ਤੋਂ 4 ਸਾਲ ਹੋਏ ਆ, ਬਿਲਕੁਲ ਵਧੀਆ ਸੜਕ ਬਣੀ ਸੀ।
ਹਾਂ, ਥੋੜੇ 3 ਸਾਲ ਹੋਏ ਜੀ।
ਅੱਜ ਦੇਖ ਲਓ ਕੀ ਹਾਲ ਉਹਦਾ। ਲੋਕਾਂ ਦਾ ਪਾਣੀ ਵੀ ਸੜਕ ਵੱਲ ਨੂੰ ਛੱਡਿਆ ਪਿਆ ਵਾ। ਜਦੋਂ ਲੁੱਕ ਤੇ ਪਾਣੀ ਪੈਣਾ ਤਾਂ ਟੁੱਟਣੀ ਟੁੱਟਣੀ ਆ।
ਨਾਲੇ ਸਰ, 5 ਸਾਲ ਸਰਕਾਰ ਨੇ ਦੇਖਣੀ ਸੜਕ ਇਹ।
ਆ ਜਿਹੜੀ ਹੁਣ ਆਪਾਂ ਦਿੱਤੀ ਆ ਇਹਨਾਂ ਨੂੰ ਆ 33 ਲੱਖ 18 ਹਜ਼ਾਰ ਤੇ 1 ਕਿਲੋਮੀਟਰ ਦਿੱਤਾ, ਸਾਰੀ ਰਿਪੇਅਰ ਆ, ਉਹ ਠੇਕੇਦਾਰ ਨੂੰ ਐਡਵਾਂਸ ਪੈਸੇ ਦੇਤੇ। ਇਹ ਤੁਸੀਂ ਸਰਪੰਚ ਸਾਹਿਬ ਬੈਠੇ ਹੋ ਵਿੱਕੀ, ਸਾਰੇ ਤੁਸੀਂ ਖੜ ਕੇ ਕੋਲੇ ਕਰਾਇਓ ਜਦੋਂ ਮਾਲ ਪੈਣਾ ਵਾ। ਸਰਪੰਚ ਸਾਹਿਬ ਤੁਸੀਂ ਦੇਖਿਓ। ਮੈਂ ਚੂਹੜਪੁਰ ਵਾਲੇ ਨੂੰ, ਲਾਦੀਆਂ ਵਾਲੇ, ਖੁਰਦ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਹੀ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਵੀ ਤੁਸੀਂ ਗਿੱਲ ਹਲਕੇ ਨੂੰ ਬਹੁਤ ਜ਼ਿਆਦਾ ਰੁਪਈਆ ਦਿੱਤਾ। ਇਹ ਲੋਕਾਂ ਦਾ ਜਿਹੜਾ ਰੁਪਈਆ ਅਸੀਂ ਕਹਿੰਦੇ ਆ ਵੀ ਚੰਗੀ ਜਗ੍ਹਾ ਤੇ ਲੱਗੇ। ਤੁਹਾਡਾ
ਆਉਣ ਵਾਲੇ ਸਮੇਂ ਦੇ ਵਿੱਚ ਚੂੜਪੁਰ ਨੂੰ ਹੋਰ ਵੀ ਕੋਈ ਤੋਹਫਾ ਦਿੱਤਾ ਜਾਊਗਾ?
ਤੋਹਫੇ ਹੀ ਤੋਹਫੇ, ਮਾਨ ਸਾਹਿਬ ਦੇ ਹੀ ਤੋਹਫੇ ਰਹੇ ਨੇ ਜੀ। ਮੈਨੂੰ ਲੱਗਦੀ ਆ ਵਿੱਕੀ ਦੇ ਇੱਕ ਪੰਚਾਇਤ ਘਰ 25 ਲੱਖ ਰੁਪਈਏ 'ਚ, ਇੱਕ ਗਰਾਊਂਡ 44 ਲੱਖ ਦੇ ਵਿੱਚ। ਜਾਣੀ ਕਹਿਣ ਦਾ ਮਤਲਬ ਆ ਟਰਮ ਬਾਈ ਟਰਮ ਬਾਈ ਇਹਨਾਂ ਵਾਸਤੇ ਜਦੋਂ ਅਗਲਾ ਗਰਾਊਂਡ ਤੁਸੀਂ ਦੱਸ ਦਿਓ ਜਗ੍ਹਾ, ਗਰਾਊਂਡ ਵਧੀਆ ਤੁਹਾਡੇ ਵੀ ਹੈਗਾ ਆਹ ਲੈ ਗਰਾਊਂਡ ਵਾਸਤੇ 9 ਲੱਖ ਰੁਪਈਆ। ਜਾਣੀ ਕਹਿਣ ਦਾ ਉਹਦਾ ਵੀ ਉਦਘਾਟਨ ਕਰਕੇ ਜਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਸਰ ਚੂਹੜਪੁਰ ਵਾਲਿਆਂ ਦਾ,
ਸਾਹਿਬ, ਇਹਨਾਂ ਦੀ ਨਾ ਮਿਹਨਤੀ ਕਰਵਾ ਦਿਓ ਸੜਕ ਬਹੁਤ ਵੱਡੀ ਹੋਈ।
ਧੰਨਵਾਦ ਤੁਹਾਡਾ, ਸ਼ੁਕਰੀਆ।
ਤੋਂ ਲਾਦੀਆਂ ਤੱਕ ਸੜਕ ਬਣਾ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇਰੇ ਪਿੰਡ ਨੂੰ ਜਾਣੀ ਆ ਫਿਰ ਵਧੀਆ ਸੜਕ ਹੈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂਜੀ,
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ
ਲੋਕਾਂ ਨੂੰ ਇਹੀ ਕਹਿੰਦੇ ਆ ਕਿ ਅੱਜ ਪਾਣੀ ਆ ਛੱਡਿਆ ਹੋਇਆ ਲੋਕਾਂ ਨੇ ਉੱਤੇ ਸੜਕ ਦੇ ਉੱਤੇ, ਕਿ ਇਹ ਪਾਣੀ ਨਾ ਛੱਡਿਆ ਜਾਵੇ, ਕਿ ਇਹ ਲੁੱਕ ਦੇ ਉੱਤੇ ਪਾਣੀ ਪਊਗਾ, ਸੜਕ ਟੁੱਟਣੀ ਟੁੱਟਣੀ ਆ।
ਦੁੱਧ ਮੈਂ 1 ਵਜੇ ਟੀਮ ਉੱਥੇ ਤਰਨ ਤਰਨ ਬਾਤ ਤਾਂ ਕਰੋ ਜਾਂ ਕੰਮ ਸਟਾਰਟ ਕਰੋ, ਜੇ ਹੋਰ ਵੀ ਕੋਈ ਘੱਟਦੇ ਵਧੇ ਸਾਨੂੰ ਤੁਸੀਂ ਹੋਰ ਵੀ ਦੇ ਦਾਂਗੇ।
ਕਿ ਇਹ ਆਪਣੀ ਸਮਝ ਕੇ ਸੜਕ ਬਣਾਉਣ, ਕਿ ਜਿਹੜਾ ਗਟਕਾ ਰੋੜੀ ਆ ਜਿੰਨਾ ਵੀ ਹੈਗਾ ਇਹ ਆਪ ਕਰਨ।
ਤੁਸੀਂ ਕੰਮ ਚਾਲੂ, ਕੰਮ ਚਲਾਓ, ਚੂੜਪੁਰ ਵਾਲਿਆਂ ਨੂੰ ਖੁਸ਼ ਕਰ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ। ਬਸ ਹਾਂ ਹੈ
ਧੰਨਵਾਦ।
Thank you.
ਆ ਲੈ ਵਿੱਕੀ।
ਸਾਹਿਬ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਉਦਘਾਟਨ ਕੀਤਾ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਕਿ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਰਿਹਾ, ਜਿਵੇਂ ਹੁਣ ਇਸ ਪਿੰਡ ਨੂੰ 9 ਲੱਖ ਰੁਪਇਆ ਅਲੱਗ ਤੋਂ ਗ੍ਰਾਂਟ ਵੀ ਦਿੱਤੀ ਗਈ ਚੂਹੜਪੁਰ ਨੂੰ, ਤੇ ਇਹਦੇ ਨਾਲ ਨਾਲ ਇਹਨਾਂ ਨੂੰ ਗਰਾਊਂਡ ਨੂੰ ਵੀ ਐਮਐਲਏ ਸਾਹਿਬ ਅਨਾਉਂਸ ਕਰ ਗਏ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਚੂਹੜਪੁਰੇ ਦੇ ਵਿੱਚ ਵੱਡੇ ਪੱਧਰ ਤੇ ਇਸੇ ਤਰ੍ਹਾਂ ਕੰਮ ਚਾਲੂ ਹੋਣਗੇ।
ਸਰ, ਕਿੰਨੇ ਟਾਈਮ ਤੋਂ ਜਿਹੜੀ ਪ੍ਰੋਬਲਮ ਸੀਗੀ ਯਾਰ ਸੜਕ ਦੀ ਦੇਖਣੀ?
ਜਿਹੜੀ ਆਹ ਸੜਕ ਆ, ਇਹ ਬੜੀ ਲਾਦੀਆਂ ਨੂੰ ਜਾਂਦੀ ਹੈ ਚੂਹੜਪੁਰ ਤੋਂ। ਇਹ ਸੜਕ ਤੇ ਬਹੁਤ ਟੋਏ ਪਏ ਹੋਏ ਸੀ। ਇਹ ਐਮਐਲਏ ਸਾਹਿਬ ਨੂੰ ਸਰਪੰਚ ਸਾਹਿਬ ਨੇ ਅਰਜ਼ ਲਾਈ ਤੇ ਸੋ ਅੱਜ ਇਹ ਸੜਕ ਦਾ ਉਦਘਾਟਨ ਕਰਕੇ ਜਾ ਰਹੇ ਆ। ਸੋ ਇਹ ਜਿਹੜੀ ਸੜਕ ਆ, ਇਹ 33 ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਆ। ਸੋ ਅਸੀਂ ਐਮਐਲਏ ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਪਿੰਡ ਦੇ ਵਾਸਤੇ ਨੁਹਾਰ ਬਦਲਣ ਵਾਸਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗਰਾਊਂਡ ਦਿੱਤੇ ਜਾ ਰਹੇ ਆ, ਪੰਚਾਇਤ ਘਰ ਦਿੱਤੇ ਜਾ ਰਹੇ ਆ, ਮੁਹੱਲਾ ਕਲੀਨਿਕ ਬਣਾਏ ਜਾ ਰਹੇ ਆ। ਸੋ ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤਾਂ ਦੇ ਕੰਮ ਕਰਦੀ ਹੈ, ਲੋਕਾਂ ਦੇ ਵਾਸਤੇ ਕਰਦੀ ਹੈ ਜੀ। ਧੰਨਵਾਦ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਜਿਹੜੇ ਤੁਹਾਡੇ ਚੈਨਲ ਨੇ ਕਿ ਨਾ ਆਹ ਸੜਕ ਮੈਨੂੰ ਕਿ ਪਿੰਡ ਦੇ ਲੋਕ ਹੀ ਕਹਿੰਦੇ ਕਿੰਨੇ ਚਿਰ ਬਾਅਦ ਬਣ ਰਹੀ ਆ ਬਈ?
10-12 ਸਾਲ ਜੀ।
10-12 ਸਾਲ ਬਾਅਦ ਦੀ ਸੁਣੀ ਗਈ ਆ। ਇਹ ਦੋ ਪਿੰਡ ਨੇ ਇੱਥੇ, ਇੱਕ ਪੱਤੀ ਛੋਲੇ ਤੇ ਕਪੂਰ ਸਿੰਘ ਵਾਲਾ। ਸਰਪੰਚ ਸਾਰੇ ਖੜੇ ਨੇ, 4-5 ਸਰਪੰਚ ਖੜੇ ਨੇ। ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਗਿੱਲ ਸਾਹਿਬ ਵੀ ਆਏ ਨੇ। ਅਸੀਂ ਸਾਡਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਪਿੰਡਾਂ ਦਾ, ਸ਼ਹਿਰਾਂ ਦਾ, ਮਜ਼ਦੂਰਾਂ ਦਾ ਬਹੁਤ ਜ਼ਿਆਦਾ ਫਿਕਰ ਆ। ਇੱਥੋਂ ਜੀ ਲੰਘਿਆ ਨਹੀਂ ਸੀ ਲੰਘ ਹੁੰਦਾ, ਜਦੋਂ ਆਪਾਂ ਆਉਂਦੇ ਸੀ ਤੁਹਾਡੇ ਕੋਲੋਂ ਗੋਡੇ ਗੋਡੇ ਚਿੱਕੜ ਹੁੰਦਾ ਸੀ। ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਆ ਜਿਹੜੀ ਸੜਕ ਅੱਧਾ ਕਿਲੋਮੀਟਰ ਆ, ਇਹ ਅੱਧਾ ਕਿਲੋਮੀਟਰ ਸੜਕ ਹੋਰ ਬਣਨ ਵਾਲੀ ਆ, ਉਹ ਵੀ ਨਾਲੇ ਬਣਾ ਦੇਣੀ ਆ ਆਪਣੀ। ਸਰਪੰਚ ਸਾਹਿਬ ਖੜੇ ਆ ਬਾਈ ਜੀ, ਵਕੀਲ ਸਾਹਿਬ, ਉਹ ਕਹਿੰਦੇ ਵੀ ਨਾਲੇ ਕਰ ਦਿਓ, ਉਹ ਤੇ ਵੀ ਆਪਾਂ ਲੁੱਕ ਪਵਾ ਦਾਂਗੇ। ਇਹ ਪੱਤੀ ਸੋਹਲੇ 'ਚ ਆਪਾਂ ਪਿੰਡ 'ਚ ਖੜੇ ਆ ਇਸ ਵਕਤ, ਇਹ ਤੇ 14 ਲੱਖ ਰੁਪਈਆ ਲੱਗਿਆ। ਆ ਖੜੇ ਨੇ ਐਸਡੀਓ ਸਾਹਿਬ ਨਾਲ। ਤਿੰਨ ਲੇਅਰਾਂ ਤਾਂ ਪਹਿਲਾਂ ਗਟਕੇ ਦੀਆਂ ਪਈਆਂ ਨੇ, ਉਸ ਤੋਂ ਬਾਅਦ ਮਿੱਟੀ ਪਈ, ਹੁਣ ਉਸ ਤੋਂ ਬਾਅਦ ਲੁੱਕ ਸਫਾਈ ਕਰਕੇ ਪੈਣੀ ਆ। ਕਿੰਨੀ ਇੰਚ ਪਾਉਣੀ ਆ ਵੀ ਲੁੱਕ ਤੁਸੀਂ?
20 mm ਜੀ।
20 mm। ਜੇ ਤੁਸੀਂ ਇੱਥੇ ਪਿੰਡ ਦੇ ਲੋਕ ਨਾ ਕਿ ਨਾ ਕੋਲੇ ਖੜੇ, ਜ਼ਿੰਮੇਵਾਰ ਤੁਸੀਂ ਹੋਵੋਗੇ ਸੜਕ ਟੁੱਟਣ ਦੇ। ਇਹਨਾਂ ਨੇ ਆਪਦੇ ਵੱਲੋਂ ਪੂਰਾ ਮਾਲ ਪਾਉਣਾ, ਉਹਨੂੰ ਭੂਰ ਕੇ ਜਾਣਾ, ਪੂਰਾ ਚੈੱਕ ਕਰਨਾ, ਟੀਮ ਮਗਰ ਆ ਰਹੀ ਆ ਹੋਰ। ਸੀਐਮ ਸਾਹਿਬ ਨੇ ਇੱਕ ਟੀਮ ਲਾਤੀ ਪੂਰੀ ਸਪੈਸ਼ਲ ਵੀ ਸਾਰੀਆਂ ਸੜਕਾਂ ਜਿਹੜੀਆਂ ਨਵੀਆਂ ਬਣੀਆਂ ਉਹਨਾਂ ਨੂੰ ਚੈੱਕ ਕਰੋ ਵੀ ਲੁੱਕ ਤਾਂ ਨਹੀਂ ਘੱਟ, ਗਟਕਾ ਤਾਂ ਨਹੀਂ ਘੱਟ, ਬਜਰੀ ਤਾਂ ਨਹੀਂ ਘੱਟ, ਉਹਦਾ ਆਪਾਂ ਲਾਇਸੈਂਸ ਜਦੇ ਕੈਂਸਲ ਹੋ ਜਾਣਾ ਵਾ। ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਸਾਰੇ ਪਿੰਡ ਨੂੰ, ਦੋ ਪਿੰਡਾਂ ਨੂੰ। ਬਈ ਸੀਵਰੇਜ ਪਹਿਲਾਂ ਪੈ ਚੁੱਕਿਆ ਇਹਦੇ 'ਚ, ਵੀਡੀਓ ਸਾਹਿਬ ਨਾਲ ਖੜੇ ਆ। ਕਿੰਨਾ ਪੈਸਾ ਵੀਡੀਓ ਸਾਹਿਬ ਆਪਣਾ ਲੱਗ ਗਿਆ?
ਪਹਿਲਾਂ 15 ਲੱਖ ਰੁਪਏ।
15 ਲੱਖ ਰੁਪਇਆ ਸੀਵਰੇਜ ਤੇ ਲੱਗਿਆ।
ਉੱਪਰ ਕਰੋ ਮਾਈਕ।
ਅੱਜ ਤੋਂ ਬਾਅਦ ਜਿਹੜਾ ਇਹ ਸੜਕ ਪੱਟਣ ਦੀ ਕੋਸ਼ਿਸ਼ ਕਰੋ ਵੀ ਮੈਂ ਇੱਧਰ ਨੂੰ ਆਪਦੇ ਘਰ ਨੂੰ ਕੋਈ ਤਾਰ ਪਾਉਣੀ ਆ ਜਾਂ ਕੁਝ ਵੀ ਕਰਨੀ ਆ, ਹੁਣ ਪਾ ਲਓ, ਕੋਈ ਗੱਲ ਨਹੀਂ, ਤੁਹਾਨੂੰ 2-4 ਦਿਨ ਹੈਗੇ ਨੇ।
ਹੁਣ ਪਾਲੋ ਜਿਹਨੇ ਪਾਉਣੀ ਹੈ ਜੀ।
ਜਿਹੜਾ ਕੋਈ ਕੋਣਾ ਪੈਪ ਪਾਉਣੇ ਆ ਪੈਪ ਪਾ ਲਓ, ਜਿਹੜਾ ਕੋਣ ਪਾਉਣਾ। ਉਸ ਤੋਂ ਬਾਅਦ ਜਿਹੜਾ ਮਹਿਕਮਾ ਉਹ ਤੁਰੰਤ ਉਹਨਾਂ ਤੇ ਕਾਰਵਾਈ ਕਰੂਗਾ। ਇਹ ਮੈਂ ਤੁਹਾਡੇ ਪਿੰਡ ਦੇ ਕੋਲੇ ਚ ਕੇ ਚੱਲਿਆ, ਕਿਉਂਕਿ ਜੇ ਇੱਕ ਵਾਰ ਸੜਕ ਟੁੱਟਣੀ ਸ਼ੁਰੂ ਹੋ ਗਈ ਫਿਰ ਸੜਕ ਨੇ ਖਿੱਲਰ ਜਾਣਾ, ਫਿਰ ਤੁਸੀਂ ਦੁਖੀ ਹੋਣਾ, ਫਿਰ ਤੁਸੀਂ ਸਾਨੂੰ ਲਾਂਭਾ ਦੇਣਾ। ਤੇ ਤੁਹਾਡੇ ਹੱਕ ਦੀ ਇਹ ਦਸਾਂ ਨੌਂ ਦੀ ਕਮਾਈ ਆ ਜਿਹੜੀ ਤੁਸੀਂ ਟੈਕਸ ਦੇ ਰੂਪ 'ਚ ਦਿੰਦੇ ਹੋ। ਮੈਂ ਪੱਤੀ ਸੋਹਲੇ ਵਾਲੇ ਤੇ ਕਪੂਰ ਸਿੰਘ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਬਈ ਜਿਹੜੇ ਤੁਹਾਡੇ ਹੋਰ ਕੰਮ ਨੇ ਉਹ ਅੱਜ ਸਾਡੀ ਡਿਊਟੀ ਲੱਗੀ ਆ ਹੁਣ ਤਰਨ ਤਾਰਨ, ਉਸ ਤੋਂ ਬਾਅਦ ਆ ਕੇ ਵੀਡੀਓ ਸਾਹਿਬ ਇਹਨਾਂ ਦੇ ਜਿਹੜੀਆਂ ਕੋਈ ਗਰਾਊਂਡ ਵਗੈਰਾ ਜਾਂ ਕੋਈ ਹੋਰ ਗਲੀਆਂ ਨਾਲੀਆਂ ਨੇ, ਤੁਸੀਂ ਲਿਸਟ ਬਣਾ ਲਓ, ਸਰਪੰਚ ਆਪਣੇ 3-4 ਖੜੇ, ਉਹ ਵੀ ਇਹਨਾਂ ਦੇ ਕੰਮ ਕਰ ਦਾਂਗੇ। ਤੁਹਾਡਾ
ਸਰ, ਇਹ ਕਿੰਨੇ ਕਿਲੋਮੀਟਰ ਸੜਕ ਬਣੀ ਹੈ?
1 ਕਿਲੋਮੀਟਰ ਬਣ ਜਾਣੀ ਆ ਜੀ, ਅੱਧਾ ਕਿਲੋ।
ਚਲੋ।
ਨਹੀਂ ਤਾਂ ਕਰਨਾ ਰੋਲ। ਸਰ, ਅੱਜ ਪਿੰਡ ਦੇ ਵਿੱਚ ਉਦਘਾਟਨ ਕੀਤਾ ਗਿਆ ਐਮਐਲਏ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਤੇ ਉਹਨਾਂ ਤੋਂ ਬਾਅਦ ਸਰਦਾਰ ਜੀਵਨ ਸਿੰਘ ਜੀ ਐਮਐਲਏ ਹਲਕਾ ਗਿੱਲ ਤੇ ਸਾਡੇ ਵੱਡੇ ਬਾਈ ਜੀ ਸਰਦਾਰ ਗੁਰਜੀਤ ਸਿੰਘ ਜੀ ਗਿੱਲ ਮੰਡੀ ਚੇਅਰਮੈਨ ਤੇ ਗਮਾਡਾ ਮੈਂਬਰ, ਜਿਨ੍ਹਾਂ ਦੇ ਸਾਡੇ ਇੱਕ ਕਹਿਣ ਤੇ ਸਾਡੇ ਤਕਰੀਬਨ 10-15 ਸਾਲ ਤੋਂ ਦੀ ਸੜਕ ਦਾ ਬਹੁਤ ਬੁਰਾ ਹਾਲ ਸੀਗਾ ਜੀ। ਤੇ ਬਾਈ ਜੀ ਚੇਅਰਮੈਨ ਸਾਹਿਬ ਲੱਗੇ, ਅਸੀਂ ਰਿਕੁਐਸਟ ਕੀਤੀ ਤੇ ਬਾਈ ਜੀ ਉਹਨਾਂ ਨੇ ਮੂਹਰੇ ਰਿਕੁਐਸਟ ਪਾ ਕੇ ਹਿਸਾਬ ਲਾ ਲਓ ਸਾਡਾ ਜਿਹੜਾ ਪਿੰਡ ਦਾ ਆ ਇੰਨਾ ਨਰਕ ਸੀਗਾ, ਸਾਨੂੰ ਪਤਾ ਵੀ ਸਾਡੇ ਤਾਂ ਰਿਸ਼ਤੇਦਾਰ ਆਉਣੋਂ ਬੰਦ ਹੋ ਗਏ ਸੀਗੇ ਇਹ ਪਿੰਡ 'ਚ। ਤੇ ਅਸੀਂ thank you ਕਰਦੇ ਇਹਨਾਂ ਬਾਈ ਜੀ ਉਹਨਾਂ ਦਾ ਸਾਰਿਆਂ ਦਾ, ਸਾਰੀ ਟੀਮ ਦਾ, ਤੇ ਜਿਨ੍ਹਾਂ ਨੇ ਸਾਡੇ ਇੱਕ ਕਹਿਣ ਤੇ ਜਿਹੜਾ ਸਾਡਾ ਰੋਡ ਦਾ ਕੰਮ ਕਰਾ ਕੇ 600 ਮੀਟਰ, ਤੇ ਉਸ ਤੋਂ ਬਾਅਦ ਨਾਲ ਹੀ ਕੱਲ੍ਹ ਦੇਖ ਲਓ, ਇਮੀਡੀਏਟਲੀ ਅਸੀਂ ਕਿਹਾ ਵੀ ਰੋਡ ਤਾਂ 11 ਫੁੱਟ ਬਣੀ ਹੈ ਸੈਂਟਰ 'ਚ, ਪਰ ਸਾਈਡਾਂ ਜਿਹੜੀਆਂ ਖਾਲੀ ਸੀਗੀਆਂ, ਤਾਂ ਉਸੇ ਟਾਈਮ ਹੀ ਬੀਡੀਪੀਓ ਸਾਹਿਬ ਰਜੇਸ਼ ਚੱਢਾ ਜੀ ਨੇ, ਉਹਨਾਂ ਨੇ ਸਾਨੂੰ ਹਿਸਾਬ ਨਾਲ ਸਮਾਨ ਜਿਹਦੀ ਇੰਟਰਲੋਕ ਟਾਇਲ ਦਾ ਲੈ ਕੇ ਦੋਨੋਂ ਸਾਈਡ ਟਰੈਕ ਜਿਹੜੇ ਬਣਾਤੇ ਸੀ 4-4 ਫੁੱਟ ਦੇ, ਦੋਵਾਂ ਸਰਪੰਚਾਂ ਦੇ ਰਲ ਕੇ ਜੀ ਅਸੀਂ। ਤੇ ਮੈਂ ਪੱਤੀ ਚੋਲੀ ਤੋਂ ਸਰਪੰਚ ਸਤਨਾਮ ਸਿੰਘ ਆ, ਇਹ ਮੇਰੇ ਵੀਰ ਆ ਭੁਪਿੰਦਰ ਸਿੰਘ ਜੀ ਕਪੂਰਥਲਾ ਤੋਂ ਸਰਪੰਚ ਨੇ ਜੀ।
ਜਿਵੇਂ ਐਮ.ਐਲ.ਏ ਸਾਹਿਬ ਨੇ ਕਿਹਾ ਕਿ ਤੁਸੀਂ ਆਪ ਚੈੱਕ ਕਰ ਸਕਦੇ ਹੋ ਜਿਹੜੀ ਜਦੋਂ ਸੜਕ ਬਣਨੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ ਜੀ, ਅਸੀਂ ਕੋਲ ਖੜ੍ਹ ਕੇ ਬਣਵਾ ਰਹੇ ਹਾਂ, ਮੇਰੇ ਕੋਲ ਇਹਦਾ ਬਕਾਇਦਾ ਵੀਡੀਓ ਆ, ਸਾਡੇ ਦੋਨੋਂ ਪਿੰਡ ਗਵਾਹ ਆ, ਕੱਲਾ ਕੱਲਾ ਬੱਚਾ, ਬੀਬੀਆਂ, ਭੈਣਾਂ ਸਭ ਨੂੰ ਪਤਾ। ਦੋਨੋਂ ਸਰਪੰਚ ਜੀ ਕੋਲ ਖੜ੍ਹ ਕੇ ਅਸੀਂ ਮਿੱਟੀ ਵੀ ਕੋਲ ਖੜ੍ਹ ਕੇ ਪਵਾਈ ਆ, ਪੱਥਰ ਵੀ ਕੋਲ ਖੜ੍ਹ ਕੇ ਪਵਾਇਆ।
ਅਸੀਂ ਕੋਲ ਖੜ੍ਹ ਕੇ ਕਰ ਰਹੇ ਹਾਂ। ਪੱਥਰ ਵੀ ਕੋਲ
ਹਿਸਾਬ ਲਾ ਲਓ ਇੱਕ ਇੱਕ ਫੋਟੋ ਸਾਡੇ ਕੋਲ ਆ, ਜੇ ਕਿਸੇ ਨੇ ਚੈੱਕ ਕਰਨਾ ਵੀ ਉਹੀ ਚੈੱਕ ਵੀ ਕਰਾ ਸਕਦੇ ਆ।
A to Z ਕੰਮ ਅਸੀਂ ਸਾਡਾ ਆਪਣੀ ਨਿਗਾਹ 'ਚ ਹੀ ਕਰ ਰਹੇ ਹਾਂ ਜੀ।
ਇਹ ਤੋਂ ਜੱਟ ਕੰਮ ਸਾਡਾ ਵਧੀਆ, PWD ਦਾ ਮਹਿਕਮਾ ਵਾਸ਼ੂ ਮੰਗਲਾ ਜੀ, ਅਜਈ ਸਾਹਿਬ ਸਾਡੇ ਵਧੀਆ ਕੰਮ ਕਰਵਾ ਰਹੇ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਤੁਸੀਂ ਕਿਆ ਸੰਗੋਵਾਲ ਸਾਹਿਬ ਉਦਘਾਟਨ ਕਰਕੇ ਗਏ ਨੇ ਸੜਕ ਦਾ, ਕੀ ਕਹਿਣਾ?
ਆਓ ਜੀ।
ਅਸੀਂ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਐਮਐਲਏ ਸਾਡੇ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ ਤੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਗੁਰਜੀਤ ਸਿੰਘ ਗਿੱਲ ਜੀ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਜਿਹੜੀ ਸਾਡੀ ਰੋਡ ਸੀ ਲਗਭਗ 10 ਤੋਂ 15 ਸਾਲਾਂ ਤੋਂ ਬਹੁਤ ਟੁੱਟੀ ਹੋਈ ਸੀ, ਇੰਨੀ ਖਸਤਾ ਹਾਲਤ ਸੀ ਕਿ ਇਹਦੇ ਵਿੱਚ ਪਾਣੀ ਗੋਡੇ ਗੋਡੇ ਖੜਿਆ ਰਹਿੰਦਾ ਸੀ, ਸਾਡਾ ਆਣਾ ਜਾਣਾ ਮੁਸ਼ਕਲ ਸੀ। ਅਸੀਂ ਗੁਰੂ ਘਰ ਜਾਣ ਤੋਂ ਵੀ ਸਾਡੇ ਬੰਦੇ ਕਈ ਮਤਲਬ ਟਾਲ ਮਟੋਲ ਕਰ ਜਾਂਦੇ ਸੀ ਵੀ ਇਹ ਪਾਣੀ ਖੜਿਆ, ਚਲੋ ਛੱਡੋ, ਕੀ ਕਰਨਾ ਹੈ ਨਾ, ਤੇ ਬਹੁਤ ਬੁਰਾ ਹਾਲ ਸੀ। ਤੇ ਸਾਡੇ ਇੱਕ ਕਹਿਣ ਦੇ ਉੱਤੇ ਸਾਡੇ ਐਮਐਲਏ ਜੀਵਨ ਸਿੰਘ ਸੰਗੋਵਾਲ ਜੀ ਨੇ ਸਾਨੂੰ ਇਹ ਰੋਡ ਦਾ ਮਤਲਬ ਰੋਡ ਪਾਸ ਕਰਵਾ ਕੇ ਦਿੱਤੀ ਤੇ ਜਿਹਦਾ ਅਸੀਂ ਅੱਜ ਉਦਘਾਟਨ ਕੀਤਾ ਆ। ਤੇ ਇਹਦੇ 'ਚ ਪੱਥਰ ਵਗੈਰਾ ਅਸੀਂ ਪਾ ਦਿੱਤਾ ਹੋਇਆ ਸਾਰਾ, ਹੁਣ ਬਸ ਇਕੱਲਾ ਲੁੱਕ ਦਾ ਕੰਮ ਰਹਿ ਗਿਆ।
ਸਫਾਈ ਹੋ ਗਈ।
ਤੇ ਉਸ ਤੋਂ ਬਾਅਦ ਇਹ 11 ਫੁੱਟ ਰੋਡ ਪਾਸ ਹੋਈ ਸੀ, ਜਿਹਦੇ ਨਾਲ ਅਸੀਂ 4-4 ਫੁੱਟ ਦੇ ਪੰਚਾਇਤਾਂ ਦੋਵਾਂ ਨੇ ਰਲ ਕੇ ਟਰੈਕ ਬਣਾਏ ਆ ਆਪਣੇ ਇੰਟਰਲੋਕ ਟਾਇਲ ਦੇ। ਉਹ ਵੀ ਇਮੀਡੀਏਟਲੀ ਮਤਲਬ ਕੱਲ੍ਹ ਦੀ ਕੱਲ੍ਹ ਹੀ ਸਾਡਾ ਡਿਸਾਈਡ ਹੋਇਆ ਤੇ ਸਾਡੇ ਰਜੇਸ਼ ਚੱਢਾ ਜੀ ਬੀਡੀਪੀਓ ਸਾਹਿਬ ਨੇ, ਉਹਨਾਂ ਨੇ ਸਾਨੂੰ ਬਹੁਤ ਹੈਲਪ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਉਸੇ ਟਾਈਮ ਮਟੀਰੀਅਲ ਪ੍ਰੋਵਾਈਡ ਕਰਵਾ ਕੇ ਦਿੱਤਾ ਕਿ ਤੁਸੀਂ ਆਪਣਾ ਟਰੈਕ ਬਣਾ ਕੇ ਪ੍ਰੋਪਰ ਰੋਡ ਨੂੰ ਕਵਰ ਕਰ ਲਓ ਸਾਰੀ ਨੂੰ।
ਜਿਹੜਾ ਪੰਜਾਬ ਸਰਕਾਰ ਇੱਕ ਮੁਹਿੰਮ ਚਲਾਈ ਆ ਵੀ ਜਿਹੜੇ ਸੜਕ ਜਿਵੇਂ ਬਣਾਈ ਜਾਂਦੀ ਵੀ ਇਸ ਨੂੰ ਵੀ ਤੋੜਨ ਦੇ ਵੀ ਇੱਕ ਮਹਿਕਮਾ ਲਗਾਇਆ ਗਿਆ ਉਹਦੇ।
ਨਹੀਂ, ਬਿਲਕੁਲ ਜੀ ਬਿਲਕੁਲ। ਅਸੀਂ 2 ਮਹੀਨੇ ਪਹਿਲਾਂ ਤੋਂ ਸਾਨੂੰ ਪਤਾ ਸੀ, ਜਦੋਂ ਰੋਡ ਸਾਡੀ ਟੈਂਡਰ ਪਾਸ ਹੋਈ ਸੀ, ਅਸੀਂ ਆਵਾਜ਼ ਦਵਾ ਕੇ ਪਿੰਡ 'ਚ ਇਕੱਲੇ ਇਕੱਲੇ ਬੰਦੇ ਨੂੰ ਇਹ ਪਹਿਲਾਂ ਨੋਟੀਫਾਈਡ ਕਰ ਦਿੱਤਾ ਵੀ ਜਿਹਨੇ ਕੋਈ ਪਾਈਪ ਪਾਣੀ ਹੈ, ਕੁਝ ਵੀ ਕਰਨਾ ਹੈਗਾ, ਹੁਣ ਕਰ ਲਓ, ਰੋਡ ਬਣਨ ਤੋਂ ਬਾਅਦ ਅਸੀਂ ਇਹਨੂੰ ਨਹੀਂ ਛੇੜਨ ਦੇਵਾਂਗੇ। ਹੁਣ ਵੀ ਅਸੀਂ ਜੇ ਕਿਸੇ ਦਾ ਰਹਿ ਗਿਆ ਸੀ ਤੇ ਆਪਣੇ ਕੋਲੋਂ ਪਵਾ ਕੇ ਦਿੱਤੇ ਆ ਪਾਈਪ, ਵੀ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਹ ਨਾ ਹੋਵੇ ਕਿ ਅੱਜ ਆਪਾਂ ਰੋਡ ਬਣਾਈ ਤੇ ਕੱਲ੍ਹ ਨੂੰ ਕੋਈ ਆ ਕੇ ਉਹਨੂੰ ਵੀ ਮੇਰੀ ਪਾਈਪ ਰਹਿ ਗਈ ਸੀ, ਮੈਂ ਪਾਉਣ ਵਾਲੀ ਰਹਿ ਗਈ ਆ, ਉਹ ਚੀਜ਼ ਬਿਲਕੁਲ ਨਹੀਂ ਹੋਏਗੀ। ਅਸੀਂ ਕੋਲ ਖੜ੍ਹ ਕੇ 2 ਮਹੀਨੇ ਤੋਂ ਲਗਭਗ ਸਾਰਾ ਕੁਝ ਇਹ ਕਰ ਰਹੇ ਹਾਂ ਤੇ ਟੋਟਲ ਸਾਰੀਆਂ ਪਾਈਪਾਂ ਹੁਣ ਤੱਕ ਪਵਾ ਦਿੱਤੀਆਂ ਹੋਈਆਂ ਨੇ।
ਇਹ ਦੋ ਪਿੰਡਾਂ 'ਚ ਕਿੰਨੀ ਲੰਬੀ ਸੜਕ ਬਣਨ ਜਾ ਰਹੀ ਹੈ ਸਰ?
ਇਹ ਸਾਡੇ ਕੋਲ ਹੁਣ 600 ਮੀਟਰ ਜਿਹੜੀ ਪਾਸ ਹੋਈ ਹੈ, 600 ਮੀਟਰ ਸਾਡੇ ਪਿੰਡ ਦੇ ਅੰਦਰ ਅੰਦਰ ਬਣੇਗੀ। ਉਸ ਤੋਂ ਬਾਅਦ 400 ਮੀਟਰ ਤੱਕ ਹੋਰ ਅੱਗੇ ਰਹਿ ਗਿਆ, ਉਹਦਾ ਨਾਲ ਦੀ ਨਾਲ ਹੀ ਹੋ ਜਾਏਗਾ। ਹੋ ਸਕਦਾ ਸਾਡੀ ਜੇਈ ਸਾਹਿਬ ਨਾਲ ਗੱਲ ਹੋ ਗਈ ਸੀ ਕਿ ਕਹਿੰਦੇ ਪੈਚ ਵਰਕ ਤਾਂ ਹੋਣੀ ਉਹਦਾ ਕਰ ਦਾਂਗੇ, ਤੇ ਥੋੜ੍ਹੇ ਟਾਈਮ ਦੇ ਵਿੱਚ ਜਦੋਂ ਆਪਾਂ ਉਹਨੂੰ ਅੱਗੇ, ਵੈਸੇ 1.5-2 ਕਿਲੋਮੀਟਰ ਅੱਗੇ ਤੱਕ ਜਾਂਦੀ ਹੈ NDRF ਤੱਕ, ਇਹ ਟੋਟਲ ਬਾਕੀ ਬਣਾਈ ਜਾਏਗੀ।
ਤੁਸੀਂ ਕਹਿ ਰਹੇ ਹੋ ਵੀ 10-15 ਸਾਲ ਤੋਂ ਸੜਕ ਬਣੀ ਹੈ, ਸਰਕਾਰਾਂ ਪਿਛਲੇ ਵੀ ਆਈਆਂ ਨੇ, ਪਰ ਉਹਨਾਂ ਨੇ ਕੋਈ ਸਾਰ ਨਹੀਂ ਲਈ ਅਜੇ ਤੱਕ।
ਹਾਂਜੀ,
ਇਹ ਕਿਸੇ ਨੇ ਸਾਰ ਨਹੀਂ ਲਈ ਹੈਗੀ, ਇਹ ਸਾਰਾ ਕੁਝ ਪਿੰਡ ਵਾਲਿਆਂ ਦੇ ਸਾਹਮਣੇ ਹੀ ਹੈ।
ਕਿਸੇ ਨੇ ਸਾਰ ਨਹੀਂ ਲਈ।
ਅਸੀਂ ਇੱਥੇ ਹੀ ਪਿੰਡ ਦੇ ਹੈਗੇ ਹਾਂ ਤੇ ਬਹੁਤ ਬੁਰਾ ਹਾਲ ਸੀ ਇਹਦੀ। ਮੇਰੇ ਕੋਲ ਪ੍ਰੋਪਰ ਵੀਡੀਓ ਪਈਆਂ ਹੋਈਆਂ, ਜੇ ਤੁਹਾਨੂੰ ਚਾਹੀਦੀਆਂ ਹੋਈਆਂ ਆਪਾਂ ਉਹ ਵੀ ਦੇ ਦਾਂਗੇ ਤੁਹਾਨੂੰ, ਜੋ ਇਹਦਾ ਹਾਲ ਸੀ।
ਇਹ
ਠੀਕ ਹੈ ਜੀ,
ਠੀਕ ਹੈ ਜੀ।
ਇੱਕ ਹੋਰ ਬੇਨਤੀ ਸੀਗੀ ਜੀ,
thank you.
ਹਾਂਜੀ।
ਇੱਕ ਹੋਰ ਬੇਨਤੀ ਕਰਨੀ ਆਪਾਂ ਵੀ ਇਹ ਪੰਜਾਬ ਸਰਕਾਰ ਵੱਲੋਂ ਨਾ, ਇੱਕ ਹੋਰ ਬੇਨਤੀ, ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਟੀਮ ਜਿਹੜੀ ਮੁਹਿੰਮ ਚਲਾਈ ਗਈ ਨਾ, ਇਹ ਸੜਕ ਵਾਸਤੇ ਹੈ ਨਾ, ਸਪੈਸ਼ਲ ਇਹ ਟੀਮ ਲਗਾਈ ਗਈ।
ਇੱਕ ਮਿੰਟ।
ਜਿਹੜੇ PWD ਦਾ ਮਹਿਕਮਾ ਆ, ਉਹਨਾਂ ਦੀ ਇਹ ਡਿਊਟੀ ਲਾਈ ਗਈ ਕਿ 5 ਸਾਲ ਜਿਸ ਵੀ ਬੰਦੇ ਕੋਲ ਟੈਂਡਰ ਆ ਜਾਂ ਜਿਹੜੇ ਉਹਦੇ ਉੱਪਰ ਜਈ ਸਾਹਿਬ ਆ ਮੰਨ ਲਓ ਜਾਂ ਐਕਸੀਅਨ ਸਾਹਿਬ ਆ PWD ਦੇ, ਉਹਨਾਂ ਨੂੰ ਜ਼ਰੂਰੀ ਹਦਾਇਤਾਂ ਦਿੱਤੀਆਂ ਹੋਈਆਂ ਵੀ 5 ਸਾਲ ਤੱਕ ਇਹ ਰੋਡ ਵੀ ਇਹਨੂੰ ਅਗਰ ਕੋਈ ਨੁਕਸ ਜਾਂ ਹਾਂ, ਉਸ ਚੀਜ਼ ਦੇ ਸਰਕਾਰ ਪੈਸੇ ਦੇਊਗੀ।
ਨਹੀਂ, ਸਰਕਾਰ ਪੈਸੇ ਦਊ ਉਸ ਚੀਜ਼ ਦੇ।
ਇਹ ਸਰਕਾਰ ਵੱਲੋਂ ਇਹ ਸਪੈਸ਼ਲ ਮੁਹਿੰਮ ਚਲਾਈ ਗਈ। ਹਾਂਜੀ ਹਾਂਜੀ ਤੇ ਅਸੀਂ thank you ਕਰਦੇ ਹਾਂ ਫਿਰ ਵੀ ਦੋਨਾਂ ਟੀਮਾਂ ਦਾ, PWD ਦਾ ਵੀ ਤੇ BDO ਸਾਹਿਬ ਦੀ ਟੀਮ ਦਾ ਵੀ ਸਾਰਾ, ਤੇ ਸਪੈਸ਼ਲ thank you Punjab ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਤੇ ਸੰਗੋਵਾਲ ਸਾਹਿਬ ਦਾ ਤੇ ਸਾਡੇ ਵੱਡੇ ਬਾਈ ਗੁਰਜੀਤ ਸਿੰਘ ਜੀ ਗਿੱਲ ਮਾਰਕੀਟ ਕਮੇਟੀ ਚੇਅਰਮੈਨ ਦੇ ਤੇ ਬਾਕੀ ਸਾਰੇ ਭਰਾ ਸਾਡੇ ਮੰਗਲ ਸਿੰਘ ਜੀ ਵਕੀਲ।